ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਮੈਂ ਲਿਪਸਟਿਕ ਕਿਸ ਤਰੀਕੇ ਨਾਲ ਲਗਾਉਂਦੀ ਹਾਂ ਤੇ ਕਿਹੜੀ ਲਿਪਸਟਿਕ ਲਗਾਉਂਦੀ ਹਾਂ ਕਿ ਜਿਹਨੂੰ ਪੂਰੇ ਡੇ ਲਗਾ ਕੇ ਆਪਾਂ ਇੱਕਦਮ ਆਪਣੇ lips ਜਿਹੜੇ ਨੇ ਤਰੋ ਤਾਜ਼ਾ ਰੱਖ ਸਕਦੇ ਹਾਂ ਤੇ ਬਿਲਕੁਲ ਵੀ lips ਜਿਹੜੀ ਆਸੇ-ਪਾਸੇ ਖਿੱਲਰਦੀ ਨਹੀਂ ਹੈਗੀ। ਚਲੋ ਜੀ, ਵੀਡੀਓ ਪੂਰੀ ਦੇਖੋ ਤੇ ਦੇਖੋ ਕਿਹੜੀਆਂ ਕਿਹੜੀਆਂ ਲਿਪਸਟਿਕਾਂ ਨੇ ਮੈਂ ਲਗਾਉਂਦੀ ਹਾਂ ਤੇ ਇੱਕ ਕਿੱਟ ਸ਼ੇਅਰ ਕਰਦੇ ਹਾਂ ਜਿਹਦੇ ਨਾਲ ਆਪਾਂ ਬੜੇ ਆਸਾਨੀ ਨਾਲ ਫੇਸ਼ੀਅਲ ਕਰ ਸਕਦੇ ਹਾਂ ਜੇ ਐਮਰਜੈਂਸੀ ਕਿਤੇ ਵੀ ਜਾਣਾ ਹੋਵੇ। ਬਹੁਤ ਵਧੀਆ ਕਿੱਟ ਹੈ, ਵੀਡੀਓ ਪੂਰੀ ਦੇਖੋ, ਤੁਹਾਨੂੰ ਬਹੁਤ ਸੋਹਣੀ ਜਾਣਕਾਰੀ ਅੱਜ ਆਪਾਂ ਦਿੰਦੇ ਹਾਂ ਜੀ। ਚਲੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਚਲੋ ਜੀ ਵੀਡੀਓ ਪੂਰੀ। ਤੁਹਾਡੇ ਨਾਲ ਲਿਪ ਗਲੋਸ ਜਿਹੜਾ ਮੈਂ ਇਸਤੇਮਾਲ ਕਰਦੀ ਹਾਂ ਨਾ, ਹਮੇਸ਼ਾ ਘਰੇ ਹੀ ਕਰਦੀ ਰਹਿੰਦੀ ਹਾਂ ਨਾ, ਤੇ ਮੈਂ ਉਹ ਮੀਸ਼ੋ ਤੋਂ ਮੰਗਵਾਇਆ ਸੀ ਆਨਲਾਈਨ, ਬਹੁਤ ਵਧੀਆ ਹੈ। ਇਹ ਹੈਗੀ ਹੈ ਲਿਪ ਗਲੋ ਐਲੋਵੀਰਾ, ਠੀਕ ਹੈ, ਲਿਪ ਗਲੋ ਐਲੋਵੀਰਾ, ਠੀਕ ਹੈ। ਕੰਬੋ ਪੈਕ ਆਇਆ ਸੀ, ਤਿੰਨ ਆਉਂਦੀਆਂ ਨੇ ਛੋਟੀ ਜਿਹੀ ਕਿੱਟ ਵਿੱਚ ਔਰ ਇਹ ਬਹੁਤ ਹੀ ਪਿਆਰਾ ਇਹਦਾ ਕਲਰ ਹੈ ਤੇ ਇੰਨੀ ਪਿਆਰੀ ਖੁਸ਼ਬੂ ਹੈ ਨਾ, ਲਗਾਉਂਦੇ ਹੀ ਚਿਹਰੇ ਤੇ ਬਹੁਤ ਹੀ ਮਤਲਬ ਕਿ ਇੱਕਦਮ ਪਿੰਕ ਵਾਲੇ ਹੋਠ ਹੋ ਜਾਂਦੇ ਨੇ। 12 ਘੰਟੇ ਦਾ ਇਹਦਾ ਹੁੰਦਾ ਹੈ ਟਾਰਗੇਟ, ਮਤਲਬ ਕਿ ਸਵੇਰੇ ਲਗਾ ਲਓ, ਸਾਰਾ ਦਿਨ ਇਹ ਜਿਹੜੇ ਆਪਣੇ ਹੋਠ ਨੇ ਨਾ ਪਿੰਕ ਰਹਿੰਦੇ ਨੇ, ਠੀਕ ਹੈ। ਬਹੁਤ ਵਧੀਆ ਹੈ ਤੇ ਇਹ ਮੇਰੀ ਫੇਵਰੇਟ ਹੈ, ਠੀਕ ਹੈ। ਪਹਿਲਾਂ ਪਹਿਲਾਂ ਜਦੋਂ ਦੇਖੋ ਇਹ ਨਾ ਪਹਿਲਾਂ ਪਹਿਲਾਂ ਜਦੋਂ ਇੱਕ ਹਰੀ ਜਿਹੀ ਲਿਪਸਟਿਕ ਆਉਂਦੀ ਹੁੰਦੀ ਸੀ, ਉਹਦਾ ਕਲਰ ਪਿੰਕ ਹੋ ਜਾਂਦਾ ਸੀ, ਹੈ ਨਾ, ਤੇ ਉਹ ਥੋੜ੍ਹਾ ਜਿਹਾ ਓਵਰ ਜਿਹਾ ਲੱਗਦਾ ਸੀ। ਮੈਂ ਵੀ ਪਹਿਲਾਂ ਉਹ ਇਸਤੇਮਾਲ ਕਰਦੀ ਹੁੰਦੀ ਸੀ, ਪਰ ਜਦੋਂ ਦੀ ਮੈਂ ਇਹ ਵਾਲੀ ਇਸਤੇਮਾਲ ਕਰਨ ਲੱਗੀ ਹਾਂ ਨਾ, 3 ਸਾਲ ਹੋ ਗਏ ਨੇ ਇਹ ਵਾਲੀਆਂ ਮੈਂ ਇਸਤੇਮਾਲ ਕਰਦੀ ਹਾਂ। ਇਹ lip gloss, aloe vera lip gloss ਹੈ, ਬਹੁਤ ਹੀ ਵਧੀਆ ਹੈ, ਬਹੁਤ ਹੀ ਪਿਆਰਾ ਲਿਪ ਗਲੋਸ ਹੈ। ਬੱਚੇ ਲਗਾਉਣ, ਤੁਸੀਂ ਲਗਾ ਸਕਦੇ ਹੋ। ਘਰੇ ਆਪਾਂ ਹੈਵੀ ਮੇਕਅਪ ਨਹੀਂ ਕਰ ਸਕਦੇ, ਹੈਵੀ ਲਿਪਸਟਿਕ ਨਹੀਂ ਲਗਾ ਸਕਦੇ। ਮੈਨੂੰ ਵੀ ਹੈਵੀ ਪਸੰਦ ਨਹੀਂ ਹੈਗੀ, ਕਿਉਂਕਿ ਰੋਟੀ ਪਾਣੀ ਖਾਣਾ ਹੁੰਦਾ, ਮੈਨੂੰ ਐਦਾਂ ਲੱਗਦਾ ਕਿ ਜਿਵੇਂ ਮੂੰਹ 'ਚ ਚਲੇ ਜਾਏਗੀ ਤੇ ਜਾਂ ਇੱਕ ਓਵਰ ਜਿਹੇ ਲੱਗਦੇ ਆ ਹੋਠ, ਹੈ ਨਾ। ਇਸ ਕਰਕੇ ਜਦੋਂ ਵੀ ਸਵੇਰੇ ਸਵੇਰੇ ਮੈਂ ਜਦੋਂ ਤਿਆਰ ਹੁੰਦੀ ਹਾਂ, ਮਤਲਬ ਕਿ ਜਦੋਂ ਆਪਾਂ ਨਹਾ ਧੋ ਕੇ ਰੈਡੀ ਹੁੰਦੇ ਹਾਂ ਜਾਂ ਫੇਸ ਪੈਕ ਲਗਾ ਕੇ, ਉਸ ਤੋਂ ਬਾਅਦ ਫਿਰ ਮੈਂ ਇਹ ਵਾਲਾ ਲਿਪ ਗਲੋਸ ਲਗਾ ਲੈਂਦੀ ਹਾਂ ਨਾ। ਦੇਖੋ ਨੈਚੁਰਲ ਜਿਹਾ ਕਲਰ ਆ ਜਾਂਦਾ, ਨੈਚੁਰਲ ਪਿੰਕ ਬੋਲ ਲੱਗਦੇ ਆ। ਜਿਨ੍ਹਾਂ ਦੇ lips ਲੱਗਦਾ ਕਿ ਸਾਡੇ lips ਕਾਲੇ ਕਾਲੇ ਆ ਜਾਂ ਸਾਡੇ lips ਤੇ ਨਾ ਇੱਕ ਡਾਰਕ ਜਿਹਾ ਪਾਪੜੀ ਜਿਹੀ ਵੱਜ ਜਾਂਦੀ ਹੈ ਨਾ, ਜਿਵੇਂ ਛਾਈਆਂ ਹੁੰਦੀਆਂ, pigmentation ਹੁੰਦੀ, ਬੜੀ ਗੰਦੀ ਜਿਹੀ ਲੱਗਦੀ ਹੈ। ਤੇ ਇਹ ਵਾਲੇ ਲਿਪ ਗਲੋਸ ਤੁਸੀਂ ਮੰਗਵਾ ਸਕਦੇ ਹੋ ਆਪਣੇ ਹੋਠਾਂ ਲਈ, ਬਹੁਤ ਪਿਆਰੀ। ਲਿੰਕ ਦੇ ਦੇਵਾਂਗੇ ਡਿਸਕ੍ਰਿਪਸ਼ਨ ਵਿੱਚ। ਸਿਰਫ ਓਨਲੀ ਮਤਲਬ ਕਿ 60 ਰੁਪਏ ਦੇ ਵਿੱਚ ਤਿੰਨ ਲਿਪਸਟਿਕਾਂ ਇਹ ਆ ਜਾਂਦੀਆਂ ਨੇ ਆਪਣੇ ਘਰੇ। ਬਹੁਤ ਹੀ ਪਿਆਰਾ ਇਹਦਾ ਮਤਲਬ ਕਿ ਕਲਰ ਹੈਗਾ। ਤੇ ਇੱਕ ਇਹਦੇ ਵਿੱਚ ਨਾ ਸਕਰਬ ਤੌਰ ਤੇ ਜਦੋਂ ਆਪਾਂ ਲਗਾਉਂਦੇ ਉਦੋਂ ਇਦਾਂ ਲੱਗੇਗਾ ਜਿਵੇਂ ਰੇਤਾ ਲਾ ਰਹੇ ਆ, ਉਹਦੇ ਨਾਲ ਹੋਠ ਸਕਰਬ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਮੈਲਟ ਹੋ ਜਾਂਦੀ ਹੈ, ਬਾਅਦ ਚ ਪਤਾ ਹੀ ਨਹੀਂ ਚੱਲਦਾ ਹੈਗਾ ਵੀ ਆਪਾਂ ਬੁੱਲ੍ਹਾਂ ਤੇ ਲਗਾਇਆ ਤੇ ਲਗਾਇਆ ਕੀ, ਠੀਕ ਹੈ। ਬਹੁਤ ਹੀ ਪਿਆਰਾ ਕਲਰ ਆ ਜਾਂਦਾ, ਬਹੁਤ ਹੀ ਪਿਆਰਾ। ਬਲੈਸ਼ਰ ਵੀ ਦੇ ਰੂਪ ਵਿੱਚ ਤੁਸੀਂ ਆਪਣੇ ਲਗਾ ਸਕਦੇ ਹੋ, ਠੀਕ ਹੈ, ਔਰ ਹੋਠਾਂ ਤੇ ਲਗਾ ਸਕਦੇ ਹੋ, ਠੀਕ ਹੈ। ਇਹ ਤਾਂ ਹੈਗਾ ਮੇਰਾ ਲਿਪ ਗਲੋਸ, ਠੀਕ ਹੈ। ਔਰ ਜਿਹੜੀ ਮੇਰੀ ਫੇਵਰੇਟ ਲਿਪਸਟਿਕਾਂ ਨੇ, ਸਿਰਫ ਦੋ ਫੇਵਰੇਟ ਲਿਪਸਟਿਕਾਂ ਨੇ, ਹੋਰ ਮੈਂ ਕੁਛ ਨਹੀਂ ਮੇਰੀ ਹੈਗੀ। ਇਹ ਹੈਗੀ ਹੈ ਮੈਟ ਲਿਪਸਟਿਕ, ਠੀਕ ਹੈ। ਇਹ ਹੈਗੀ ਹੈ ਮੈਟ ਲਿਪਸਟਿਕ, ਹਾਂਜੀ, ਮੈਟ ਲਿਪਸਟਿਕ ਕਲਰ ਹੈ, ਠੀਕ ਹੈ। ਤੇ ਮੈਟ ਲਿਪਸਟਿਕ ਕਲਰ ਲਿਖਿਆ ਹੋਇਆ, ਸਿਰਫ ਕਲਰ ਔਰ ਮੈਟ ਲਿਪਸਟਿਕ। ਤੁਸੀਂ ਦੇਖ ਸਕਦੇ ਹੋ, ਸ਼ਾਇਦ ਉਲਟਾ ਨਾ ਹੋਵੇ, ਠੀਕ ਹੈ। ਮੈਟ ਲਿਪਸਟਿਕ ਕਲਰ ਇਹ ਹੈਗੀ ਹੈ ਰੈੱਡ ਕਲਰ ਵਿੱਚ। ਇਹ ਮੇਰੀ ਫੇਵਰੇਟ ਹੈ, ਮੈਨੂੰ ਥੋੜਾ ਜਿਹਾ ਨਾ ਰੈੱਡ ਕਲਰ ਵਧੀਆ ਲੱਗਦਾ, ਹੋਰ ਮੈਨੂੰ ਇੰਨੀ ਵਧੀਆ ਲਿਪਸਟਿਕ। ਇੱਕ ਮੇਰਾ ਹੈਗਾ ਇਹ, ਦੂਸਰਾ ਕਲਰ ਵੀ ਦੱਸਦੀ ਹਾਂ, ਇਹ ਵਾਲਾ ਹੈਗਾ ਰੈੱਡ, ਠੀਕ ਹੈ। ਇਹ ਲਗਾ ਕੇ ਆ ਦੇਖੋ, ਅਗਰ ਤੁਸੀਂ ਉਹ ਲਗਾਇਆ ਹੋਇਆ ਨਾ ਲਿਪ ਗਲੋਸ, ਉਹਦੇ ਉੱਪਰ ਹੀ ਲਗਾ ਲਓ, ਇੱਕਦਮ ਇੰਨੀ ਸ਼ਾਈਨਿੰਗ ਆਵੇਗੀ, ਮਤਲਬ ਕਿ ਆਪਣੇ ਹੋਠ ਤੇ lips ਇੰਨੇ ਸੋਹਣੇ ਲੱਗਣਗੇ, ਇੰਨੇ ਵਧੀਆ ਲੱਗਣਗੇ, ਇੱਕਦਮ ਨੈਚੁਰਲ ਨੈਚੁਰਲ ਲੱਗਣਗੇ, ਇੱਕਦਮ ਡਰਟੀ ਨਹੀਂ ਲੱਗਣੇ ਹੈਗੇ। ਜਿਵੇਂ ਕਈ ਵਾਰ ਹੁੰਦਾ ਡਰਟੀ ਡਰਟੀ ਜਿਹੇ ਲੱਗਣ ਲੱਗ ਜਾਂਦੇ ਨੇ, ਬਿਲਕੁਲ ਵੀ ਗੰਦੇ ਨਹੀਂ ਲੱਗਦੇ ਹੈਗੇ। ਬਹੁਤ ਵਧੀਆ ਹੈ। ਮੈਂ ਜਦੋਂ ਵੀ ਕਿਤੇ ਜਾਂਦੀ ਹਾਂ, ਇਹ ਵਾਲੀ ਲਿਪਸਟਿਕ ਲਗਾ ਕੇ ਜਾਂਦੀ ਹਾਂ। ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਬਹੁਤ ਹੀ ਪਿਆਰਾ ਜਿਹਾ ਇੱਕ ਕਲਰ ਬਣ ਜਾਂਦਾ, ਬਹੁਤ ਹੀ ਪਿਆਰੇ ਜਿਹੇ lips ਲੱਗਣ ਲੱਗ ਜਾਂਦੇ ਨੇ। ਦੇਖੋ, ਮੈਂ ਕੁਝ ਵੀ ਲਗਾਇਆ ਨਹੀਂ ਹੈ, ਕੋਈ ਕਰੀਮ ਨਹੀਂ ਲਗਾਈ, ਕੁਝ ਨਹੀਂ ਲਗਾਇਆ, ਸਿਰਫ ਲਿਪਸਟਿਕ ਲਗਾ ਕੇ ਤੁਹਾਨੂੰ ਦੱਸ ਰਹੀ ਹਾਂ। ਤੇ ਇਹ ਹੈਗੀ ਹੈ ਮੇਰੀ ਫੇਵਰੇਟ ਮੈਟ ਲਿਪਸਟਿਕ, ਠੀਕ ਹੈ। ਤੇ ਇਹ ਬਹੁਤ ਹੀ ਪਿਆਰੀ ਹੈ, ਰੇਟ ਇਹਦਾ ਹੈਗਾ 160 ਰੁਪਏ ਦੀ ਆਈ ਸੀਗੀ, ਬਹੁਤ ਹੀ ਪਿਆਰੀ ਹੈ, ਠੀਕ ਹੈ। ਤੇ ਇਹ ਵਾਲੀ ਹੈਗੀ ਹੈ, ਤੇ ਦੂਸਰੀ ਮੇਰੀ ਹੈਗੀ ਹੈ ਇਹ ਵਾਲੀ ਚੈਰੀ ਕਲਰ। ਇਹ ਹੈਗੀ ਬ੍ਰਸ਼ ਵਾਲੀ ਮੈਟ, ਠੀਕ ਹੈ। ਇਹ ਹੈਗਾ ਚੈਰੀ ਕਲਰ ਬ੍ਰਸ਼ ਵਾਲੀ ਮੈਟ ਚੈਰੀ ਕਲਰ ਦੀ। ਇਹਦਾ ਰੇਟ ਹੈਗਾ ਹੈ 150 ਰੁਪਈਆ, ਠੀਕ ਹੈ। 150 ਰੁਪਏ ਦੀ ਆਈ ਸੀਗੀ। ਇਹ ਵੀ ਮੈਂ ਆਨਲਾਈਨ ਮੰਗਵਾਈ ਸੀਗੀ, ਠੀਕ ਹੈ। ਸਿਰਫ ਮੈਨੂੰ ਇਹ ਤਿੰਨੇ ਹੀ ਲਿਪਸਟਿਕਾਂ ਪਸੰਦ ਨੇ, ਤਿੰਨੇ ਵਾਲੀਆਂ। ਰੈੱਡ ਹੋ ਗਈ, ਲਿਪ ਗਲੋਸ ਹੋ ਗਿਆ ਔਰ ਇਹ ਚੈਰੀ ਵਾਲੀ ਬ੍ਰਸ਼ ਵਾਲੀ ਮੈਟ ਵਾਲੀ ਹੋ ਗਈ। ਇਹ ਵੀ ਤੁਹਾਨੂੰ ਮੈਂ ਲਾ ਕੇ ਦੱਸਦੀ ਹਾਂ। ਪਹਿਲਾਂ ਮੈਂ ਹੋਠ ਸਾਫ਼ ਕਰ ਲਵਾਂ। ਆਹ ਦੇਖੋ ਜੀ, ਸਾਫ਼। ਉਹ ਦੇਖੋ, ਮੈਂ ਉਤਾਰ ਹੀ ਲਈ ਹੈ, ਤਾਂ ਵੀ ਜਿਹੜਾ ਆਪਣਾ ਲਿਪ ਗਲੋਸ ਲੱਗਿਆ ਉਹ ਨਹੀਂ ਉਤਰਿਆ ਹੈਗਾ। ਬਹੁਤ ਹੀ ਪਿਆਰਾ ਕੰਮ ਦਾ, ਮਤਲਬ ਕਿ ਆਪਣੇ lips ਤੇ ਲੱਗਦਾ ਹੈ। ਜਦੋਂ ਵੀ ਤੁਸੀਂ ਲਿਪਸਟਿਕ ਲਗਾਣੀ ਹੋਵੇ, ਪਹਿਲਾਂ ਤੁਸੀਂ ਨਾ ਲਿਪ ਗਲੋਸ ਜ਼ਰੂਰ ਲਗਾ ਲਓ। ਲਿਪ ਗਲੋਸ ਲਗਾ ਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਸਾਫ਼ ਕਰ ਲਓ, ਫਿਰ ਉਸ ਤੋਂ ਬਾਅਦ ਲਿਪਸਟਿਕ ਲਾਇਓ। ਬਹੁਤ ਹੀ ਪਿਆਰੇ ਹੋਠ ਹੋ ਜਾਂਦੇ ਨੇ, ਇੰਨੇ ਪਿਆਰੇ ਹੋ ਜਾਂਦੇ ਨੇ। ਕਈ ਵਾਰ ਆਪਾਂ ਲਿਪਸਟਿਕ ਲਗਾਉਂਦੇ ਹਾਂ ਤੇ ਆਪਣੇ ਜਿਹੜੇ lips ਹੁੰਦੇ ਨੇ ਫਟਣ ਲੱਗ ਜਾਂਦੇ ਨੇ ਤੇ ਪਪੜੀ ਜਿਹੀ ਬਣ ਜਾਂਦੀ ਹੈ, ਬੜੀ ਬੁਰੀ ਲੱਗਦੀ ਹੈ। ਤੁਸੀਂ ਇਸ ਤਰੀਕੇ ਨਾਲ ਪਹਿਲਾਂ ਲਿਪ ਗਲੋਸ ਲਗਾ ਕੇ ਫਿਰ ਤੁਸੀਂ ਕੱਪੜੇ ਦੇ ਨਾਲ ਉਹਨੂੰ ਸਾਫ਼ ਕਰਕੇ ਫਿਰ ਤੁਸੀਂ ਲਿਪਸਟਿਕ ਲਗਾਇਓ। ਇੰਨੀ ਪਿਆਰੀ ਲਿਪਸਟਿਕ ਲੱਗਦੀ ਹੈ ਨਾ, ਬਹੁਤ ਵਧੀਆ ਲੱਗਦੀ ਹੈ। ਕਿਤੇ ਵੀ ਤੁਸੀਂ ਜਾਓ ਆਓ, ਤੁਹਾਡੇ ਇੰਨੇ ਸੋਹਣੇ ਹੋਠ ਲੱਗਣਗੇ। ਆ ਦੇਖੋ, ਜਿੱਦਾਂ ਮਰਜ਼ੀ ਤੁਸੀਂ ਸ਼ੇਪ ਦੇ ਸਕਦੇ ਹੋ। ਮੇਰੇ ਥੋੜ੍ਹੇ ਜਿਹੇ ਉਤਲੇ ਬੁੱਲ ਪਤਲੇ ਆ।
ਆ ਦੇਖੋ, ਚੈਰੀ ਕਲਰ ਦੀ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਜਿਹਨੂੰ ਕਹਿੰਦੇ ਆ ਪਿਆਰਾ ਜਿਹਾ ਕਲਰ, ਇੱਕ ਯੂਨੀਕ ਜਿਹਾ ਕਲਰ ਹੋ ਜਾਂਦਾ। ਇੰਨੇ ਸੋਹਣੇ ਲੱਗਦੇ ਆ ਬੁੱਲ, ਬਹੁਤ ਹੀ ਪਿਆਰੇ ਲੱਗਦੇ ਆ। ਪ੍ਰਾਈਸ ਸਿਰਫ 150 ਰੁਪਿਆ ਇਹਦਾ। ਤੇ ਇਹ ਬ੍ਰਸ਼ ਵਾਲੀ ਮੈਟ ਹੈਗੀ ਹੈ ਤੇ ਉਹ ਹੈਗੀ ਹੈ ਵੈਸੇ ਬਿਨਾਂ ਬ੍ਰਸ਼ ਤੋਂ ਹੀ ਜਿਹੜੀ ਹੁੰਦੀ ਹੈ, ਠੀਕ ਹੈ। ਤੇ ਇਹ ਵਾਲੀਆਂ ਲਿਪਸਟਿਕਾਂ ਸਿਰਫ ਮੇਰੀਆਂ ਫੇਵਰਟ ਤਿੰਨ ਲਿਪਸਟਿਕਾਂ ਨੇ ਜਿਹੜੀਆਂ ਮੈਂ ਲਗਾ ਕੇ ਜੇ ਕਿਤੇ ਜਾਣਾ ਆਉਣਾ ਹੋਵੇ ਤੇ ਇਹੀ ਲਗਾਉਂਦੀ ਹਾਂ। ਇਹਦੇ ਨਾਲ ਮੇਰੇ ਹੋਠ ਮੈਨੂੰ ਬਹੁਤ ਪਿਆਰੇ ਲੱਗਦੇ ਆ। ਤੇ ਵੈਸੇ ਵੀ ਇੱਕ ਕੁਝ ਖਾਓ ਪੀਓ ਤੇ ਇਹ ਮਤਲਬ ਕਿ ਐਦਾਂ ਨਹੀਂ ਹੁੰਦਾ ਕਿ ਮੂੰਹ 'ਚ ਚਲੇ ਜਾਏਗੀ। ਕਈ ਵਾਰ ਨਾ ਬੜਾ ਅਕਵਰਡ ਜਿਹਾ ਫੀਲ ਹੁੰਦਾ ਜਦੋਂ ਲਿਪਸਟਿਕ ਦੰਦਾਂ ਨੂੰ ਲੱਗਦੀ ਹੈ ਜਾਂ ਮੂੰਹ 'ਚ ਜਾਂਦੀ ਹੈ ਨਾ, ਬੜਾ ਬੁਰਾ ਲੱਗਦਾ, ਠੀਕ ਹੈ। ਤੇ ਤੁਸੀਂ ਕਿਸੇ ਤਰੀਕੇ ਆਪਣੀ ਸ਼ੇਪ ਬਣਾ ਲਓ ਜਿੱਦਾਂ ਜਿੱਦਾਂ ਕਿ ਤੁਹਾਨੂੰ ਪਸੰਦ ਹੈ, ਠੀਕ ਹੈ। ਆਹ ਦੇਖੋ, ਸੁੱਕ ਗਈ ਬਿਲਕੁਲ। ਆਹ ਦੇਖੋ, ਬਿਲਕੁਲ ਸੁੱਕ ਗਈ ਹੈ, ਠੀਕ ਹੈ। ਇਹ ਪਹਿਲਾਂ ਮੇਰੇ ਲੱਗਾ ਹੋਇਆ ਹੈ ਲਿਪ ਗਲੋਸ ਵਾਲਾ। ਲਓ ਜੀ, ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੋ ਜਾਂਦਾ ਇਹਦੇ ਨਾਲ, ਬਹੁਤ ਹੀ ਪਿਆਰੇ ਪਿਆਰੇ ਹੋਠ ਲੱਗਦੇ ਇਹਦੇ ਨਾਲ। ਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ ਮਤਲਬ ਕਿ ਫੇਸ਼ੀਅਲ ਕਿੱਟ, ਠੀਕ ਹੈ। ਇਹ facial kit, emergency facial kit, ਕਿਸੇ ਵੀ ਤੁਸੀਂ ਵਿਆਹ ਪਾਰਟੀ ਤੇ ਜਾਣਾ ਹੋਵੇ, ਅਗਰ ਤੁਸੀਂ ਫਟਾਫਟ ਆਪਣਾ ਕਰਨਾ ਹੋਵੇ, ਕਈ ਵਾਰ ਹੁੰਦਾ ਵੀ ਜਿਹੜੀਆਂ ਹੋਮਮੇਡ ਹੁੰਦੀਆਂ ਨੇ ਨਾ, ਥੋੜ੍ਹਾ ਟਾਈਮ ਲੈਂਦੀਆਂ ਨੇ। ਕਈ ਵਾਰ ਇੱਕਦਮ ਆਪਾਂ ਨੂੰ ਫੰਕਸ਼ਨ ਆ ਜਾਂਦਾ, ਇੱਕਦਮ ਕੋਈ ਵੀ ਵਿਆਹ ਸ਼ਾਦੀ ਆ ਜਾਂਦਾ ਤੇ ਆਪਣਾ ਮਨ ਕਰਦਾ ਕਿ ਆਪਾਂ ਫੇਸ਼ੀਅਲ ਕਰੀਏ, ਠੀਕ ਹੈ। ਤੇ ਇਹ ਫੇਸ਼ੀਅਲ ਤੁਸੀਂ ਕਰ ਸਕਦੇ ਹੋ। ਇਹਦਾ ਨਾਮ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ, ਇਹਦਾ ਨਾਮ ਬਹੁਤ ਹੀ ਮਤਲਬ ਕਿ ਇਹ ਪਿਆਰੀ ਹੈ। ਇਹ ਹੈਗੀ ਹੈ ਆਸਤਾ ਬੇਰੀ, ਆਸਤਾ ਬੇਰੀ। ਆ ਦੇਖੋ, ਇੱਕ ਮਿੰਟ, ਆਸਤਾ ਬੇਰੀ ਔਰ ਬ੍ਰਾਈਟਨਿੰਗ ਕਿੱਟ, ਠੀਕ ਹੈ। ਇੱਕ ਮਿੰਟ, ਆਸਤਾ ਬੇਰੀ ਬ੍ਰਾਈਟਨਿੰਗ ਕਿੱਟ ਹੈ, ਸਕਿਨ ਕਿੱਟ ਬਹੁਤ ਵਧੀਆ ਹੈਗੀ ਹੈ, ਬਹੁਤ ਹੀ। ਆਸਤਾ ਬੇਰੀ ਸਕਿਨ ਕਿੱਟ ਇਹਦਾ ਨਾਮ ਹੈ। ਇਹਦਾ ਵੀ ਮੈਂ ਜਿਹੜਾ ਨਾਮ ਹੈ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ। ਇਹ ਸਿਰਫ ਇਹਦਾ ਰੇਟ ਪਤਾ ਕਿੰਨਾ ਹੈ? ਗੈਸ ਕਰੋ ਕਿੰਨਾ ਹੈ? ਸਿਰਫ 60 ਰੁਪਏ, 60 ਰੁਪਏ। ਤੇ ਇਹਦੇ ਵਿੱਚ ਦੇਖੋ ਕਿੰਨੇ ਪਾਊਚ ਨੇ, ਮਤਲਬ ਕਿ ਕਿੰਨੇ ਸਟੈਪ ਨੇ ਇਹਦੇ। ਆਹ ਦੇਖੋ, 6 ਸਟੈਪ ਨੇ, ਠੀਕ ਹੈ। ਇਹ ਹੈਗਾ ਇਹਦਾ, ਆਹ ਦੇਖੋ, ਹਾਂਜੀ, ਇੱਥੋਂ ਸਟਾਰਟ ਹੋਣਾ, ਹਾਂਜੀ, 1, 2, 3, 4, 5, 6, ਇੱਕ ਮਿੰਟ, ਆਹ ਦੇਖੋ, 6 ਸਟੈਪ ਨੇ। ਜਿਹੜਾ ਇਹ ਵਾਲਾ ਛੇਵਾਂ ਹੈ ਨਾ, ਇਹ ਆਇਲ ਹੈਗਾ ਮਸਾਜ ਲਈ। ਤੇ ਇਹ ਜਿਹੜੇ ਦੂਸਰੇ ਪੰਜ ਨੇ, ਇਹ ਜਿਹੜੇ ਇਹਦੀਆਂ ਮਤਲਬ ਕਿ ਜੋ ਜੋ ਇਹਦੇ ਮਤਲਬ ਕਿ ਸਕਰਬ ਹੋ ਗਿਆ, ਕਰੀਮ ਹੋ ਗਈ, ਲੋਸ਼ਨ ਹੋ ਗਿਆ, ਮਸਾਜ ਕਰੀਮ ਹੋ ਗਈ, ਠੀਕ ਹੈ। ਤੇ ਇਹਦੇ ਵਿੱਚ ਸੱਤ, ਮਤਲਬ ਕਿ ਛੇ ਪਾਊਚ ਨੇ, ਠੀਕ ਹੈ। ਸਿਰਫ 60 ਰੁਪਏ ਰੇਟ ਹੈ ਇਹਦਾ ਤੇ ਆਸਤਾ ਬੇਰੀ ਇਹਦਾ ਨਾਮ ਹੈ, ਠੀਕ ਹੈ। ਬਹੁਤ ਹੀ ਵਧੀਆ ਮਤਲਬ ਕਿ ਇਹ ਫੇਸ਼ੀਅਲ ਹੈ।
ਸਕਿਨ ਨੂੰ ਬਹੁਤ ਸੂਟ ਕਰਦਾ, ਹਰ ਕਿਸਮ ਦੀ ਸਕਿਨ ਜਿਹੜੀ ਹੁੰਦੀ ਉਹਨੂੰ ਸੂਟ ਕਰ ਜਾਂਦਾ ਹੈ। ਬਹੁਤ ਹੀ ਪਿਆਰਾ ਇਹ ਵਾਲਾ ਫੇਸ਼ੀਅਲ ਹੈ, ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਇਹ ਇੱਥੋਂ ਹੀ ਮੈਂ ਲੋਕਲ ਸਾਡੇ ਮਤਲਬ ਕਿ ਦੁਕਾਨ ਤੋਂ ਲਿਆ ਸੀ, ਤੁਸੀਂ ਵੀ ਕਿਸੇ ਵੀ ਦੁਕਾਨ ਤੋਂ ਲੈ ਸਕਦੇ ਹੋ। ਮੈਂ ਮਤਲਬ ਕਿ ਇਹ ਮੈਂ ਐਮਰਜੈਂਸੀ ਵਾਸਤੇ ਰੱਖਿਆ ਹੋਇਆ ਹੈ। ਕਈ ਵਾਰ ਕੀ ਹੁੰਦਾ ਹੈ ਵੀ ਅਚਾਨਕ ਕਿਤੇ ਵੀ ਜਾਣਾ ਪੈ ਜਾਵੇ ਤਾਂ ਚਲੋ ਫਟਾਫਟ ਆਪਣਾ ਇਹ ਵਾਲਾ ਜਿਹੜਾ ਫੇਸ਼ੀਅਲ ਹੈ ਮੈਂ ਕਰ ਲੈਂਦੀ ਹਾਂ, ਹੈ ਨਾ। ਤੇ ਉਮੀਦ ਹੈ ਕਿ ਤੁਹਾਨੂੰ ਇਹ ਸਾਰਾ ਪਸੰਦ ਆਇਆ ਹੋਣਾ। ਮੇਰਾ ਛੋਟਾ ਜਿਹਾ ਮੇਕਅਪ ਦਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ ਔਰ ਥੋੜ੍ਹਾ ਜਿਹਾ ਹੀ ਹੈ, ਮਤਲਬ ਕਿ ਜੋ ਕਿਸ ਤਰੀਕੇ ਨਾਲ ਮੈਂ ਲਿਪਸਟਿਕ ਲਗਾਉਂਦੀ ਹਾਂ ਉਹ ਤੁਹਾਨੂੰ ਮੈਂ ਦੱਸਿਆ ਵੀ ਪਹਿਲਾਂ ਮੈਂ ਲਿਪ ਗਲੋਸ ਲਗਾ ਕੇ ਉਸ ਤੋਂ ਬਾਅਦ ਮੈਂ ਲਿਪਸਟਿਕ ਲਗਾਉਂਦੀ ਹਾਂ। ਫਿਰ ਉਹਦੇ ਨਾਲ ਜਿਹੜੇ ਹੋਠ ਨੇ ਬਿਲਕੁਲ ਚਮਕੀਲੇ ਤੇ ਬਿਲਕੁਲ ਹੀ ਬਹੁਤ ਹੀ ਵਧੀਆ ਲੱਗਦੇ ਆ। ਕਿਤੇ ਜਾਈਏ ਆਈਏ ਤਾਂ ਲਿਪਸਟਿਕ ਬਹੁਤ ਸੋਹਣੀ ਲੱਗਦੀ ਹੈ, ਤੇੜਾਂ ਨਹੀਂ ਪੈਂਦੀਆਂ ਹੈਗੀਆਂ, ਇੱਕਦਮ ਮਤਲਬ ਕਿ ਪਲੇਨ ਰਹਿੰਦੀ ਹੈ। ਪਹਿਲਾਂ ਤੁਸੀਂ ਲਿਪ ਗਲੋਸ ਲਗਾਉਣਾ। ਇਹ ਲਿਪ ਗਲੋਸ ਮੈਂ ਤੁਹਾਨੂੰ ਲਿੰਕ ਦੇ ਦੇਵਾਂਗੀ, ਤੁਸੀਂ ਮੰਗਵਾ ਸਕਦੇ ਹੋ। ਮੇਰੇ ਲਿੰਕ ਤੋਂ ਮੰਗਵਾਓਗੇ ਨਾ, ਤੁਹਾਨੂੰ 10 ਰੁਪਏ ਛੂਟ ਹੀ ਮਿਲੇਗੀ, ਘੱਟ ਹੀ ਮਿਲੇਗਾ ਸ਼ਾਇਦ ਤੁਹਾਨੂੰ। ਜੇ 60 ਰੁਪਏ ਦਾ ਤੁਹਾਨੂੰ 50 ਰੁਪਏ 'ਚ ਮਿਲਣਗੇ, ਤਿੰਨ ਆ ਜਾਂਦੀਆਂ ਨੇ, ਠੀਕ ਹੈ। ਕਾਫੀ ਟਾਈਮ ਨਹੀਂ ਇਹ ਮੁੱਕਦੀਆਂ ਹੈਗੀਆਂ, ਠੀਕ ਹੈ, ਬਹੁਤ ਟਾਈਮ ਕੱਢ ਜਾਂਦੀਆਂ ਨੇ। ਤੇ ਚਲੋ ਜੀ, ਇਹ ਮੈਂ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੀ ਤੇ ਔਰ ਇਹ ਕਿੱਟ ਦਾ ਨਾਮ ਵੀ ਮੈਂ ਲਿਖ ਦੇਵਾਂਗੀ ਡਿਸਕ੍ਰਿਪਸ਼ਨ ਵਿੱਚ, ਔਰ ਤੁਸੀਂ ਕਿਤੋਂ ਵੀ ਜਾ ਕੇ ਇਹ ਲੈ ਸਕਦੇ ਹੋ, ਠੀਕ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਰਾਤ ਵਾਲੀ ਵੀਡੀਓ ਦੇਖਣਾ ਨਾ ਭੁੱਲਣਾ। ਫਿਰ ਮਿਲਦੇ ਹਾਂ ਜੀ ਤੁਹਾਡੇ ਨਾਲ। ਬਾਏ।